ਹਾੜ੍ਹੀ ਦੀ ਰੁੱਤ, ਮਹੀਨਾ ਅਪ੍ਰੈਲ। ਚਾਨਣ ਸਿਉਂ ਨੂੰ ਸਿਰ ਖੁਰਕਣ ਦੀ ਵਿਹਲ ਨਹੀਂ। ਤੜਕੇ ਸੰਦੇਹਾਂ ਉੱਠ ਸੋਹਣੇ ਬਲਦਾਂ ਦੀ ਜੋੜੀ ਗੱਡੇ ਨਾਲ ਜੋੜ ਲੈਂਦਾ। ਰਾਹਾਂ ਵਿੱਚ ਜ਼ਿਆਦਾਤਰ ਟਿੱਬੇ ਹੁੰਦੇ। ਟਿੱਬਿਆਂ ਵਿੱਚ ਮੱਲ੍ਹੇ, ਕੌੜ ਤੁੰਮੇ, ਹੋਰ ਬੂਟੀਆਂ ਆਮ ਹੁੰਦੀਆਂ ਸਨ। ਰਾਹਾਂ ਵਿੱਚ ਮਿੱਟੀ ਘੱਟਾ ਉੱਡਦਾ ਰਹਿੰਦਾ। ਚਾਨਣ ਸਿਉਂ ਸੂਰਜ ਚੜ੍ਹਦੇ ਦੀ ਲਾਲੀ ਹੀ ਖੇਤਾਂ ਨੂੰ ਚਲਾ ਜਾਂਦਾ। ਉਹਦੇ ਘਰ ਵਾਲੀ ਮੇਲੋ ਵੀ ਬਹੁਤ ਮਿਹਨਤੀ ਔਰਤ ਸੀ। ਖੇਤਾਂ ਦਾ ਕੰਮ ਆਪ ਕਰਵਾਉਂਦੀ ਨਾਲ ਜਾ ਕੇ। ਜ਼ਮਾਨੇ ਚੰਗੇ ਸੀ, ਭਾਵੇਂ ਕੋਈ ਬੁੜ੍ਹੀ ਕੁੜੀ ਇਕੱਲੀ ਤੁਰੀ ਫਿਰਦੀ ਰਹਿੰਦੀ, ਬੇਗਾਨਾ ਬੰਦਾ ਆਪਦੀ ਭੈਣ, ਮਾਂ ਹੀ ਸਮਝਦਾ। ਕੋਈ ਡਰ ਨਹੀਂ ਸੀ ਹੁੰਦਾ ਕਿਸੇ ਨੂੰ। ਘਰਾਂ ਨੂੰ ਕੋਈ ਓਹਲਾ ਨਹੀਂ ਸੀ ਹੁੰਦਾ। ਆਮ ਤੌਰ ਤੇ ਖੁੱਲ੍ਹਵਾਰਾ ਹੀ ਹੁੰਦਾ। ਘਰ ਦੀਆਂ ਕੰਧਾਂ ਇੱਟਾਂ ਗਾਰੇ ਨਾਲ ਚਿਣੀਆਂ ਹੁੰਦੀਆਂ। ਘਰ ਦੀਆਂ ਸਵਾਣੀਆਂ ਘਰ ਨੂੰ ਸ਼ਿੰਗਾਰ ਕੇ ਰੱਖਦੀਆਂ। ਸਾਰਾ ਦਿਨ ਕੰਮਾਂ ਵਿੱਚ ਰੁੱਝੀਆਂ ਰਹਿੰਦੀਆਂ। ਥਕੇਵਾਂ ਤਾਂ ਉਹਨਾਂ ਨੂੰ ਪਤਾ ਨਹੀਂ ਸੀ ਹੁੰਦਾ ਕਿ ਕੀ ਹੁੰਦਾ। ਚਾਨਣ ਵਰਗੇ ਪੰਜ ਭਾਈ ਸੀ। ਚਾਨਣ, ਨੈਬ, ਗੇਲਾ, ਬੰਸਾ ਤੇ ਸੱਤਾ। ਪੰਜੇ ਭਾਈਆਂ ਦੀ ਬਹੁਤ ਬਣਦੀ ਸੀ। ਦੋ ਭੈਣਾਂ ਜੋ ਵਿਆਹੀਆਂ ਹੋਈਆਂ ਸਨ। ਚਾਨਣ, ਨੈਬ ਤੇ ਗੋਲਾ ਵਿਆਹੇ ਹੋਏ ਸਨ, ਪਰ ਛੋਟੇ ਦੋਹੇਂ ਹਜੇ ਕੁਆਰੇ ਸਨ। ਚਾਨਣ ਦੇ ਘਰ ਵਾਲੀ ਮੇਲੋ ਬੜੇ ਹੀ ਨਿੱਘੇ ਸੁਭਾਅ ਦੀ ਔਰਤ ਸੀ। ਮੇਲੋ ਦੇ ਦੋ ਕੁੜੀਆਂ, ਵੱਡੀ 12 ਸਾਲ ਦੀ ਤੇ ਛੋਟੀ 10 ਕੁ ਸਾਲ ਦੀ ਸੀ। ਮੇਲੋ ਨੇ ਛੋਟੇ ਦਿਓਰ ਬੰਸੇ ਨੂੰ ਆਪਦੀ ਭੈਣ ਦਾ ਰਿਸ਼ਤਾ ਕਰਵਾ ਦਿੱਤਾ। ਹੁਣ ਘਰ ਵਿੱਚ ਹੋਰ ਰੌਣਕ ਵੱਧ ਗਈ। ਸਾਂਝਾ ਪਰਿਵਾਰ ਸੀ। ਮੇਲੋ ਕਹਿੰਦੀ, ਭਾਈ, ਮੈਂ ਚੱਲੀ ਆਂ ਰੋਟੀ ਟੁੱਕ ਲੈ ਕੇ, ਤੁਸੀਂ ਜਿੰਨਾ ਕੁ ਹੋਇਆ ਕਰ ਲਿਓ ਕੰਮ, ਰਹਿੰਦਾ ਮੈਂ ਆਪੇ ਨਿਬੇੜ ਲਊਂ। ਛੋਟੀਆਂ ਨੇ ਕਿਹਾ, ਤੂੰ ਜਾ ਵੜ ਭੈਣੇ, ਅਸੀਂ ਆਪੇ ਕਰ ਲਵਾਂਗੀਆਂ। ਮੇਲੋ ਵੱਟੇ ਵੱਟ ਹੁੰਦੀ ਡਰੇਨ ਕੋਲ ਆ ਪਹੁੰਚੀ। ਡਰੇਨ ਤੋਂ 2 ਕਿਲੋਮੀਟਰ ਦੀ ਦੂਰੀ ਤੇ ਹੀ ਖੇਤ ਸੀ। ਚਾਨਣ ਸਿਉਂ ਕਾ ਖੇਤ ਜਾਂਦੀ ਸਿੱਧੀ ਜੀਟੀ ਰੋਡ ਦੇ ਉੱਤੇ ਹੀ ਸੀ। ਮੇਲੋ ਪਹੀ ਚੜ੍ਹ ਗਈ। ਮੇਲੋ ਦੇ ਸਿਰ ਤੇ ਰੋਟੀਆਂ ਦਾ ਟੋਕਰਾ ਤੇ ਲੱਸੀ ਵਾਲਾ ਮੱਗਾ ਰੱਖਿਆ ਹੋਇਆ ਸੀ। ਚਾਨਣ ਕਹਿੰਦਾ, ਅੱਜ ਕੁਵੇਲਾ ਨਹੀਂ ਹੋ ਗਿਆ ਭਲਾ ਤੈਨੂੰ? ਮੇਲੋ ਕਹਿੰਦੀ, ਨਹੀਂ, ਕੁਵੇਲਾ ਨਹੀਂ ਹੋਇਆ। ਤੂੰ ਅੱਜ ਲੱਸੀ ਪੀਣੀ ਭੁੱਲ ਗਿਆ ਸੀ। ਅੱਗੇ ਤੂੰ ਵੇਖ ਲਾ, ਛੰਨਾ ਭਰ ਕੇ ਪੀ ਜਾਨਾ ਲੱਸੀ ਦਾ, ਤਾਂ ਹੀ ਭੁੱਖ ਨਹੀਂ ਲੱਗਦੀ ਛੇਤੀ। ਚਾਨਣ ਕਹਿੰਦਾ, ਅੱਛਾ, ਤਾਂ ਹੀ ਮੈਂ ਕਹਾਂ ਤੂੰ ਆਪ ਕਰ ਲਿਆ ਕਰ ਕੰਮ ਕੁੰਮ, ਛੋਟੀਆਂ ਹਜੇ ਨਿਆਣੀਆਂ, ਹੱਸ ਖੇਡ ਲੈਣ ਦਿਆ ਕਰ ਉਹਨਾਂ ਨੂੰ। ਮੇਲੋ ਕਹਿੰਦੀ, ਲੈ ਮੈਂ ਤਾਂ ਆਪਦੀਆਂ ਭੈਣਾਂ ਸਮਝਦੀ ਆਂ ਉਹਨਾਂ ਨੂੰ, ਸ਼ਰੀਕਣੀਆਂ ਨਹੀਂ, ਊਂ ਚੰਗੀਆਂ ਵਿਚਾਰੀਆਂ। ਵੇਖ ਲਾ, ਭਾਵੇਂ ਉਹ ਮੇਰੀ ਭੈਣ ਆ ਬੰਸੇ ਦੀ ਬਹੂ, ਪਰ ਰੱਖਦੀ ਸਾਰਿਆਂ ਨੂੰ ਇੱਕੋ ਜਿਹਾ। ਚਾਨਣ ਕਹਿੰਦਾ, ਥਵਾਕ ਹੀ ਚੰਗਾ ਬੋਲਦੀ ਨੀ, ਤੂੰ ਐਂ ਕਰ, ਪੱਠੇ ਹੀ ਆਪ ਵੱਢ ਕੇ ਰੱਖ ਦੇ, ਅਸੀਂ ਤਾਂ ਕਣਕ ਵੱਢੀ ਜਾਂਦੇ ਆਂ। ਮੇਲੋ ਕਹਿੰਦੀ ਪੱਠੇ ਵੱਢਣ ਲੱਗ ਪਈ। ਚਾਨਣ ਕਹਿੰਦਾ, ਓਏ ਤਾਰੇ, ਤੂੰ ਐਂ ਕਰ, ਦੂਜਿਆਂ ਨੂੰ ਵੀ ਸੱਦ ਲਿਆ, ਰੋਟੀ ਖਾ ਲੈਣਗੇ, ਭੁੱਖ ਲੱਗੀ ਹੋਊ, ਜਾ ਭੱਜ ਕੇ ਮੇਰਾ ਸ਼ੇਰ।
ਮੇਲੋ ਪੱਠੇ ਵੱਢ ਕੇ ਗੱਡੇ ਵਿੱਚ ਰੱਖ ਆਉਂਦੀ ਹੈ ਤੇ ਵਾਪਸ ਆਪਣੇ ਘਰ ਵੱਲ ਮੁੜ ਆਉਂਦੀ ਹੈ। ਤਾਰਾ ਚਾਨਣ ਕੇ ਸੀਰੀ ਲੱਗਿਆ ਹੋਇਆ ਸੀ। ਇਸ ਤੋਂ ਪਹਿਲਾਂ ਤਾਰੇ ਦਾ ਬਾਪੂ ਜੀਤਾ ਸੀ। ਜੀਤਾ ਕੰਮ ਨੂੰ ਦਿਨ ਰਾਤ ਕਰ ਦਿੰਦਾ ਸੀ, ਪਰ ਫਿਰ ਵੀ ਮਣ ਦਾਣਿਆਂ ਨਾਲ ਉਹਦਾ ਅੱਧਾ ਹੀ ਢਿੱਡ ਭਰਦਾ। ਮਜਬੂਰੀਆਂ ਕਈ ਵਾਰ ਉਹਨੂੰ ਭੁੱਖੇ ਸੌਣ ਲਈ ਮਜਬੂਰ ਕਰ ਦਿੰਦੀਆਂ। ਜੀਤੇ ਦੀ ਘਰ ਵਾਲੀ ਨੰਬਰਦਾਰਾਂ ਦੇ ਕੰਮ ਕਰਨ ਜਾਇਆ ਕਰਦੀ ਸੀ। ਉਹ ਰੋਟੀ ਪਾਣੀ ਦਿੰਦੇ ਤਾਂ ਪੌਣੇ ਵਿੱਚ ਲਵੇਟ ਕੇ ਘਰ ਲੈ ਆਉਂਦੀ ਤੇ ਜਵਾਕਾਂ ਦਾ ਢਿੱਡ ਭਰਦੀ। ਇਹੀ ਹਾਲ ਜੀਤੇ ਦਾ ਸੀ। ਚਾਨਣ ਕੇ ਹਾੜੀ ਸੌਣੀ ਜੀਤੇ ਨੂੰ ਦਾਣਾ ਫੱਕਾ ਹੋਰ ਥੋੜ੍ਹੇ ਘਣੇ ਪੈਸੇ ਦਿੰਦੇ, ਜਿਨ੍ਹਾਂ ਨਾਲ ਉਹਨਾਂ ਦਾ ਡੰਗ ਮਸਾਂ ਹੀ ਸਰਦਾ। ਇੱਕ ਦਿਨ ਜ਼ਿਆਦਾ ਗਰਮੀ ਹੋਣ ਕਰਕੇ ਜੀਤਾ ਭਖਿਆ ਹੋਇਆ ਪਾਣੀ ਨਾਲ ਭਰੀ ਡਿੱਗੀ ਵਿੱਚ ਬਹਿ ਗਿਆ। ਭਖੇ ਸਰੀਰ ਤੇ ਠੰਡਾ ਪਾਣੀ ਪੈਣ ਨਾਲ ਉਹਦੀ ਹਿੱਕ ਜਾਮ ਹੋ ਗਈ ਤੇ ਪਿੰਡ ਦੇ ਡਾਕਟਰ ਨੇ ਦੱਸਿਆ ਕਿ ਇਹਨੂੰ ਗਰਮ ਸਰਦ ਹੋ ਗਿਆ ਏ, ਇਲਾਜ ਹੁਣੇ ਹੀ। ਜੀਤਾ ਆਪਦੇ 10 ਸਾਲਾਂ ਦੇ ਮੁੰਡੇ ਤੇ ਛੋਟੀਆਂ ਦੋ ਧੀਆਂ ਨੂੰ ਛੱਡ ਇਸ ਸੰਸਾਰ ਨੂੰ ਅਲਵਿਦਾ ਕਹਿ ਗਿਆ ਸੀ। ਤਾਰੇ ਦੀਆਂ ਅੱਖਾਂ ਸਾਹਮਣੇ ਸਭ ਕੁਝ ਹੋਇਆ। ਉਹਦਾ ਦਿਲ ਪੱਥਰ ਹੋ ਗਿਆ ਤੇ ਚੁੱਪ ਕਰ ਰੱਬ ਨੂੰ ਕੋਸੀ ਗਿਆ। ਛੋਟਾ ਹੋਣ ਕਾਰਨ ਉਹਨੂੰ ਰੱਬ ਦੇ ਰੰਗਾਂ ਦਾ ਪਤਾ ਨਹੀਂ ਸੀ ਤੇ ਸੋਚੀ ਗਿਆ, ਰੱਬ ਨੇ ਮੇਰਾ ਬਾਪੂ ਹੀ ਕਿਉਂ ਲੱਭਿਆ, ਕਿਸੇ ਹੋਰ ਨੂੰ ਲੈ ਜਾਂਦਾ ਆਪਦੇ ਕੋਲ। ਸਾਡੇ ਕੌਣ ਹੁਣ ਕੌਣ ਕਮਾਊਗਾ? ਸਾਡੇ ਘਰੇ ਤਾਂ ਆਟਾ ਵੀ ਹੈ ਨਹੀਂ ਖਾਣ ਨੂੰ। ਪਹਿਲਾਂ ਤਾਂ ਬਾਪੂ ਵਾਲੀਆਂ ਰੋਟੀਆਂ ਅੱਧੇ ਅੱਧੇ ਖਾ ਲੈਂਦੇ ਸੀ, ਹੁਣ ਮਾਂ ਵਾਲੀਆਂ ਰੋਟੀਆਂ ਨਾਲ ਕਿਵੇਂ ਸਰਿਆ ਕਰੂ? ਮੇਰੀਆਂ ਭੈਣਾਂ ਨੂੰ ਲੀੜੇ ਕੌਣ ਦਿਵਾਇਆ ਕਰੂਗਾ? ਇੰਨੇ ਨੂੰ ਚਾਨਣ ਤੇ ਮੇਲੋ ਵੀ ਆ ਗਏ। ਮੇਲੋ ਨੇ ਤਾਰੇ ਦੀ ਮਾਂ ਨੂੰ ਸੰਭਾਲਿਆ ਤੇ ਚਾਨਣ ਨੇ ਤਾਰੇ ਦੇ ਸਿਰ ਹੱਥ ਫੇਰਿਆ। ਪੁੱਤ, ਤੂੰ ਫਿਕਰ ਨਾ ਕਰ ਕਿਸੇ ਵੀ ਗੱਲ ਦਾ, ਤੇਰਾ ਫਿਕਰ ਹੁਣ ਸਾਨੂੰ ਆ। ਤੇਰੀਆਂ ਦੋਹੇ ਭੈਣਾਂ ਦੇ ਵਿਆਹ ਤੇ ਭਾਈ ਅਸੀਂ ਕਰਾਂਗੇ ਸਰਦਾ ਸੌਂਦਾ। ਭੋਗ ਪੈ ਗਿਆ। ਤਾਰਾ ਹੁਣ ਚਾਨਣ ਕੇ ਪੱਕਾ ਹੀ ਲੱਗ ਗਿਆ ਸੀ। 5 ਸਾਲ ਹੋ ਗਏ ਸੀ ਉਹਨੂੰ ਲੱਗੇ ਨੂੰ। ਆਪਦੇ ਪਿਓ ਵਰਗਾ ਪੂਰਾ ਮਿਹਨਤੀ ਸੀ, ਦੇਹ ਤੋੜ ਕੰਮ ਕਰਦਾ, ਕਦੇ ਉਲਾਂਭਾ ਨਹੀਂ ਸੀ ਆਉਣ ਦਿੱਤਾ ਕੰਮ ਪਿੱਛੇ। ਆਪਦੀਆਂ ਭੈਣਾਂ ਨੂੰ ਤਾਰੇ ਨੇ ਪਿੰਡ ਦੇ ਹੀ ਛੋਟੇ ਜਿਹੇ ਸਕੂਲ ਦਾਖਲ ਕਰਵਾ ਦਿੱਤਾ ਸੀ। ਤਾਰਾ ਸੰਦੇਹਾ ਹੀ ਚਾਨਣ ਕੇ ਘਰ ਜਾਂਦਾ, ਰੋਟੀ ਖਾ ਕੇ ਖੇਤਾਂ ਨੂੰ ਵਗ ਜਾਂਦਾ। ਤਾਰੇ ਦੇ ਮੁੱਛ ਫੁੱਟ ਰਹੀ ਸੀ। ਕਦੇ-ਕਦੇ ਉਹ ਆਪਦੀ ਮੁੱਛਾਂ ਵੱਲ ਟੁੱਟੇ ਹੋਏ ਸ਼ੀਸ਼ੇ ਦੇ ਟੁਕੜੇ ਵਿੱਚ ਵੇਖਦਾ ਤਾਂ ਉਹਦੇ ਮੁਖ ਦਾ ਹਾਸਾ ਇਹ ਗੱਲ ਸੋਚ ਗਮ ਵਿੱਚ ਤਬਦੀਲ ਹੋ ਜਾਂਦਾ ਕਿ ਗਰੀਬ ਤੇ ਕਾਹਦੀ ਜਵਾਨੀ, ਦੋ ਵੇਲਿਆਂ ਦੀ ਰੋਟੀ ਹੀ ਮਸਾਂ ਨਸੀਬ ਹੁੰਦੀ ਹੈ। ਆਪਦੇ ਪਿਓ ਦੀ ਮੌਤ ਤੋਂ ਬਾਅਦ ਉਹਦੀ ਮਾਂ ਨੇ 2 ਕੁ ਸਾਲ ਤਾਂ ਨੰਬਰਦਾਰਾਂ ਦੇ ਕੰਮ ਕਰਿਆ, ਪਰ ਤਾਰੇ ਨੂੰ ਪਸੰਦ ਨਹੀਂ ਸੀ ਕਿ ਉਹਦੀ ਮਾਂ ਕੰਮ ਕਰੇ, ਕਿਉਂਕਿ ਆਪਦੇ ਪਿਓ ਦੀ ਮੌਤ ਦੇ ਬਾਅਦ ਉਹਦੇ ਮਨ ਵਿੱਚ ਡਰ ਜਿਹਾ ਬੈਠ ਗਿਆ ਸੀ ਕਿ ਕਿਤੇ ਮੇਰੀ ਮਾਂ ਨੂੰ ਨਾ ਹੋ ਜੇ ਕੁਛ। ਤਾਰਾ ਕਹਿੰਦਾ, ਮਾਂ, ਹੁਣ ਤੂੰ ਘਰੇ ਰਿਹਾ ਕਰ, ਮੇਰੀਆਂ ਭੈਣਾਂ ਕੋਲੇ। ਮਾਂ ਕਹਿੰਦੀ, ਪੁੱਤ, ਇਹ ਤਾਂ ਸਕੂਲ ਵਗ ਜਾਂਦੀਆਂ, ਮੇਰਾ ਕੱਲੀ ਦਾ ਕਿੱਥੇ ਦਿਹਾੜਾ ਨਿਕਲਦਾ। ਤਾਰਾ ਕਹਿੰਦਾ, ਬੇਬੇ, ਜੇ ਕੋਈ ਕੰਮ ਹੁੰਦਾ ਘਰੇ ਕਰ ਦਿਆ ਕਰ, ਐਵੇਂ ਕਿਸੇ ਦੇ ਘਰੇ ਨਾ ਜਾਇਆ ਕਰ। ਬਸ ਦੱਸਦਾ ਤੈਨੂੰ ਬੇਬੇ। ਇੱਕ ਦਿਨ ਇੱਕ ਗਾਂ ਅਵਾਰਾ ਜਿਹੀ ਤੁਰੀ ਫਿਰਦੀ ਸੀ। ਤਾਰੇ ਦੀ ਮਾਂ ਨੇ ਗਾਂ ਦਾ ਲੇਵਾ ਵੇਖ ਅੰਦਾਜ਼ਾ ਲਾਇਆ ਕਿ ਇਹ ਸੂਣ ਵਾਲੀ ਲੱਗਦੀ ਹੈ। ਤਾਰੇ ਦੀ ਮਾਂ ਨੇ ਗਾਂ ਨੂੰ ਘਰ ਲਿਆ, ਬੰਨ੍ਹ ਲਿਆ ਤੇ ਨੰਬਰਦਾਰਾਂ ਦੇ ਖੇਤੋਂ ਪੱਠੇ ਪੁੱਠੇ ਪਾ ਕੇ ਗਾਂ ਨੂੰ ਖਵਾਏ। ਗਾਂ ਨੇ ਕੱਖ ਖਾ ਕੁੱਖਾਂ ਕੱਢ ਲਈਆਂ। ਤਾਰਾ ਵੀ ਖੁਸ਼ ਸੀ ਕਿ ਚੱਲ ਮਾਂ ਕਿਸੇ ਆਹਰੇ ਲੱਗ ਗਈ ਐ। ਤਾਰੇ ਦੀ ਮਾਂ ਸੀਬੋ ਤਾਂ ਖੁਸ਼ ਸੀ ਕਿ ਚੱਲ ਥੋੜ੍ਹਾ ਘਣਾ ਦੁੱਧ ਪੀ ਲਿਆ ਕਰੂ ਮੇਰਾ ਪੁੱਤ, ਢਿੱਡ ਵੇਖ ਜਮਾਂ ਪਿੱਤੇ ਨਾਲ ਲੱਗਿਆ ਪਿਆ। ਜਦੋਂ ਦਾ ਤਾਰਾ ਜਵਾਨ ਹੋਇਆ ਸੀ, ਮਿਹਨਤ ਕਰ ਉਹਨੇ ਕਦੇ ਆਪਦੀ ਮਾਂ ਤੇ ਭੈਣਾਂ ਨੂੰ ਭੁੱਖੇ ਢਿੱਡ ਨਹੀਂ ਸੀ ਸੌਣ ਦਿੱਤਾ। ਮੇਲੋ ਕਹਿੰਦੀ, ਨੀ ਕੁੜੇ ਚਰਨੋ, ਸੁੱਖ ਨਾਲ ਹੁਣ ਆਪਾਂ ਸੱਤੇ ਦਾ ਵਿਆਹ ਕਰਨਾ, ਆਪਾਂ ਮੰਜੇ ਨਾ ਬੁਣ ਲਈਏ। ਚਰਨੋ ਕਹਿੰਦੀ, ਹਾਂ ਭੈਣੇ, ਫੇਰ ਵੇਖ ਲਾ, ਆਪਾਂ ਸਵਾ ਸਾਲ ਕੋਈ ਮੰਜਾ ਪੀੜ੍ਹੀ ਨਹੀਂ ਬੁਣਨੀ, ਹੁਣ ਹੀ ਬੁਣ ਲੈਨੇ ਆਂ। ਮੇਲੋ ਕਹਿੰਦੀ, ਮੈਂ ਤਾਂ ਸੱਤੇ ਵਾਸਤੇ ਕੁੜੀ ਵੀ ਭਾਲ ਲਈ, ਬਥੇਰੀ ਸਚਿਆਰੀ ਐ, ਕੰਮ ਬਥੇਰਾ ਕਰਦੀ ਐ। ਚਰਨੋ ਕਹਿੰਦੀ, ਕੌਣ ਐ ਭਲਾ ਭੈਣੇ? ਮੇਲੋ ਕਹਿੰਦੀ, ਨੀ ਚਰਨੋ, ਉਹ ਵੇਖ ਖਾਂ, ਮੇਰੀ ਵੱਡੀ ਭੈਣ ਦੀ ਕੁੜੀ ਆ। ਚਰਨੋ ਕਹਿੰਦੀ, ਨੀ ਭੈਣੇ, ਆਹ ਤਾਂ ਬਹੁਤ ਚੰਗਾ ਕੀਤਾ ਤੂੰ, ਜਮਾਂ ਤੇਰੀ ਵਰਗੀ ਆ, ਵੇਖ ਲੈ। ਚਾਨਣ ਸਿਉਂ ਦਾ ਬਾਪੂ ਸਰਦਾਰ ਬਲਵੀਰ ਸਿਉਂ ਪਿੰਡ ਦਾ ਤਕੜਾ ਜ਼ਿਮੀਂਦਾਰ ਸੀ, ਪੈਲੀ ਪੱਠਾ ਵੀ ਵਾਹਵਾ ਸੀ। ਚਾਨਣ ਸਿਉਂ ਦੇ ਦੋ ਕੁੜੀਆਂ ਪਾਰੋ ਅਤੇ ਹਿੰਦੇ ਸਨ। ਪਾਰੋ ਪਹਿਲ ਪਲੇਠੀ ਸੀ, ਚਾਨਣ ਸਿਉਂ ਦੀ ਲਾਡਲੀ, ਸਾਰੇ ਘਰ ਪਾਰੋ ਪਾਰੋ ਹੁੰਦੀ ਪਈ ਰਹਿੰਦੀ। ਨੱਥੇ ਦੇ ਇੱਕ ਮੁੰਡਾ, ਗੇਲੇ ਦੇ ਹਜੇ ਕੋਈ ਜਵਾਕ ਨਹੀਂ ਸੀ ਹੋਇਆ ਤੇ ਛੋਟਾ ਬੰਸਾ, ਜਿਸ ਨੂੰ ਵਿਆਹੇ ਹਜੇ 6 ਕੁ ਮਹੀਨੇ ਹੀ ਹੋਏ ਸਨ। ਨੇਬੇ ਦੀ ਬਹੂ ਤੇ ਗੇਲੇ ਦੀ ਬਹੂ ਦੋਵੇਂ ਸਕੀਆਂ ਭੈਣਾਂ ਸਨ, ਜਿਨ੍ਹਾਂ ਦਾ ਰਿਸ਼ਤਾ ਗੁਆਂਢ ਵਿੱਚੋਂ ਹੀ ਕਰਵਾਇਆ ਸੀ। ਪਾਰੋ ਨੂੰ ਸਾਰੇ ਹੀ ਬਹੁਤ ਪਿਆਰ ਕਰਦੇ ਸੀ। ਪਾਰੋ ਛੋਟੇ ਜਵਾਕਾਂ ਨੂੰ ਖੇਡ ਲਾਈ ਰੱਖਦੀ। ਘਰ ਵਿੱਚ ਵਿਆਹ ਦੀਆਂ ਰੌਣਕਾਂ ਸਨ। ਵਿਆਹ ਵੀ ਚੰਗਾ ਕਰਨਾ ਸੀ। ਚਾਨਣ ਸਿਉਂ ਆਪਣੇ ਭਰਾ ਦੇ ਵਿਆਹ ਦੇ ਚਾਅ ਵਿੱਚ ਚਿੱਟਾ ਕੁੜਤਾ ਚਾਦਰਾ ਤੇ ਸਿਰ ਤੇ ਸ਼ਮਲੇ ਵਾਲੀ ਪੱਗ ਬੰਨ੍ਹ ਘਰ ਵਿੱਚ ਪੂਰੀ ਚੜ੍ਹਤ ਨਾਲ ਤੁਰਿਆ ਫਿਰਦਾ ਸੀ। ਮੇਲੋ ਸੱਤੇ ਨੂੰ ਆਪਦਾ ਛੋਟਾ ਮੁੰਡਾ ਹੀ ਸਮਝਦੀ ਸੀ, ਕਿਉਂਕਿ ਜਦੋਂ ਮੇਲੋ ਵਿਆਹੀ ਆਈ ਸੀ ਤਾਂ ਸੱਤਾ ਛੋਟਾ ਜਿਹਾ ਹੀ ਸੀ। ਮੇਲੋ ਹੀ ਉਸ ਨੂੰ ਨਵ੍ਹਾਉਂਦੀ ਹੁੰਦੀ ਸੀ, ਕੇਸ ਵਾਹ ਸੋਹਣਾ ਜੂੜਾ ਕਰ ਉੱਪਰ ਰੁਮਾਲ ਬੰਨ੍ਹ ਦਿੰਦੀ। ਅੱਜ ਉਹ ਆਪਦੀ ਭਾਣਜੀ ਦਾ ਸਾਕ ਸੱਤੇ ਨੂੰ ਕਰਵਾ ਕੇ ਬਹੁਤ ਖੁਸ਼ ਸੀ। ਤਾਰਾ ਭੱਜ-ਭੱਜ ਕੇ ਕੰਮ ਕਰ ਰਿਹਾ ਸੀ। ਸਾਰੇ ਕੰਮ ਦੀ ਜ਼ਿੰਮੇਵਾਰੀ ਜੋ ਤਾਰੇ ਨੂੰ ਦੇ ਰੱਖੀ ਸੀ।
ਕੁੜੀਆਂ ਤੇ ਵਿਆਹੀਆਂ ਮੁਟਿਆਰਾਂ ਸੁਹਾਗ ਤੇ ਘੋੜੀਆਂ ਗਾ ਰਹੀਆਂ ਸਨ। ਚਾਨਣ ਦੇ ਨਾਨਕੇ ਵੀ ਆਣ ਪਹੁੰਚੇ ਪਿੰਡ ਘੋਲੀਆਂ ਤੋਂ ਲੌਂਗੋਵਾਲ। ਸ਼ੌਕੀਨਣ ਮੁਟਿਆਰਾਂ ਦੇ ਸਿਰ ਗੁੰਦ, ਸੱਗੀ ਫੁੱਲ ਤੇ ਝੂੰਬਰ ਸੂਈਆਂ ਸਿਰਾਂ ਦੀ ਸ਼ੋਭਾ ਵਧਾ ਰਹੀਆਂ ਸਨ। ਚਾਨਣ ਦੀਆਂ ਮਾਮੀਆਂ ਪਿੰਡ ਦੀ ਜੂਹ ਵੜਦਿਆਂ ਹੀ ਬੰਬੀਹਾ ਬੁਲਾਉਣ ਲੱਗ ਪਈਆਂ। ਬੋਲੇ ਤਾਂ ਬੋਲੇ ਬਲਵੀਰ ਸਿਉਂ ਕੇ ਬਾਰ ਨੀ ਬੰਬੀਹਾ ਬੋਲੇ, ਬੋਲੇ ਤਾਂ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਬੰਬੀਹੇ ਦੇ ਲੱਗੀਆਂ ਤਾਰਾਂ ਨੀ, ਇਹਨੂੰ ਖੜ੍ਹੀਆਂ ਵੇਖਣ ਨਾਰਾਂ ਨੀ ਬੰਬੀਹਾ ਬੋਲੇ, ਬੰਬੀਹੇ ਨੂੰ ਲੱਗੇ ਕੁੰਡੇ, ਇਹਨੂੰ ਖੜ੍ਹੇ ਵੇਖਣ ਮੁੰਡੇ ਨੀ ਬੰਬੀਹਾ ਬੋਲੇ, ਬੰਬੀਹੇ ਨੂੰ ਲੱਗੇ ਡੋਡੇ ਨੀ, ਇਹਨੂੰ ਖੜ੍ਹੇ ਵੇਖਣ ਰੋਡੇ ਨੀ ਬੰਬੀਹਾ ਬੋਲੇ, ਨਿਕਲ ਨਖਰੋ ਬਾਹਰ ਨੀ ਬੰਬੀਹਾ ਬੋਲੇ, ਬੋਲੇ ਛਿੰਦਰ ਪੈਣ ਦੇ ਬਾਰ ਨੀ ਬੰਬੀਹਾ ਬੋਲੇ। ਸੱਤੇ ਦੇ ਵਿਆਹ ਤੇ ਸਾਰਿਆਂ ਨੇ ਪੂਰੇ ਚਾਅ ਲਾਏ, ਕਿਉਂਕਿ ਬਲਵੀਰ ਸਿਉਂ ਦੇ ਨਿੱਕੇ ਮੁੰਡੇ ਦਾ ਵਿਆਹ ਜੋ ਸੀ। ਦੋਹੇਂ ਭੈਣਾਂ ਨੇ ਸੱਤੇ ਦੇ ਸਿਰ ਤੇ ਸਿਹਰੇ ਬੰਨ੍ਹੇ, ਕਲਗੀ ਸਜਾਈ ਤੇ ਜੰਝ ਨੂੰ ਹੱਸਦੇ ਹੋਏ ਤੋਰਿਆ। ਨਾਨਕਾ ਮੇਲ ਨੇ ਰੀਝਾਂ ਨਾਲ ਗਿੱਧਾ ਪਾ ਪਿੰਡ ਲੌਂਗੋਵਾਲ ਵਿੱਚ ਆਪਣੀਆਂ ਗੱਲਾਂ ਹੋਣ ਲਾਤੀਆਂ ਸਨ। ਵਾਦੀਆਂ ਹੱਸਦੇ ਖੇਡਦੇ ਵਿਆਹ ਨੇਪਰੇ ਚੜ੍ਹ ਗਿਆ ਸੀ। ਸੱਤੇ ਦੀ ਵਹੁਟੀ ਸ਼ਮਕ ਜਿਹੀ ਮੁਟਿਆਰ ਸੀ ਕੁਲਦੀਪ ਕੌਰ। ਕੁਲਦੀਪ ਕੌਰ ਮੇਲੋ ਦੀ ਭਾਣਜੀ ਸੀ, ਹਰ ਕੰਮ ਵਿੱਚ ਮਾਹਰ ਸੀ, ਪਰ ਵੱਡੀਆਂ ਉਹਨੂੰ ਕੋਈ ਕੰਮ ਨਹੀਂ ਸੀ ਕਰਨ ਦਿੰਦੀਆਂ। ਮੇਲੋ ਕਹਿੰਦੀ, ਕੁੜੇ ਹੁਣ ਅਸੀਂ ਕਰ ਲਵਾਂਗੀਆਂ ਕੰਮ, ਤੂੰ ਮੌਜਾਂ ਕਰ, ਪਰ ਜਦੋਂ ਅਸੀਂ ਰਹਿ ਗਈਆਂ ਕੰਮ ਕੰਨੀਓਂ, ਉਦੋਂ ਤਾਂ ਭਾਈ ਤੈਨੂੰ ਹੀ ਕਰਨਾ ਪਊ ਸਾਰਾ ਕੰਮ। ਮੇਲੋ ਦੀਆਂ ਦੋਹੇਂ ਕੁੜੀਆਂ ਕੁਲਦੀਪ ਨੂੰ ਵੇਖ-ਵੇਖ ਹੀ ਖੁਸ਼ ਹੋਈ ਜਾਣ। ਪਾਰੋ ਵੱਡੀ ਸੀ, ਉਹ ਕੁਲਦੀਪ ਦੇ ਲਾਈ ਸੁਰਖੀ ਬਿੰਦੀ ਨੂੰ ਆਪਣੇ ਵੀ ਲਾਉਣਾ ਚਾਹੁੰਦੀ ਸੀ। ਪਾਰੋ ਕਹਿੰਦੀ, ਚਾਚੀ ਤੂੰ ਕਿੰਨੀ ਸੋਹਣੀ ਆ। ਕੋਲ ਬੈਠੀ ਮੇਲੋ ਨੇ ਪਾਰੋ ਨੂੰ ਦੱਸਿਆ ਕਿ ਇਹ ਤੇਰੀ ਭੈਣ ਆ ਪੁੱਤ, ਤੇਰੀ ਮਾਸੀ ਆਲੀ ਸਕੀਰੀ ਰੱਖਣੀ ਆ ਆਪਾਂ, ਤੂੰ ਇਹਨੂੰ ਚਾਚੀ ਨਹੀਂ ਭੈਣ ਕਹਿਣਾ। ਪਾਰੋ ਨੂੰ ਆਪਣੀ ਇੱਕ ਵੱਡੀ ਭੈਣ ਮਿਲ ਗਈ ਸੀ। ਪਾਰੋ ਤੇ ਕੁਲਦੀਪ ਦੋਹੇਂ ਬਹੁਤ ਗੱਲਾਂ ਕਰਦੀਆਂ। ਭੈਣ ਕਹਿੰਦੀ, ਪਾਰੋ ਐਂ ਕਰ, ਦਵਾ ਦਵ ਦੁੱਧ ਦਾ ਡੋਲੂ ਭਰ ਦੇ, ਖੇਤ ਕੋਈ ਆਏ ਹੋਏ ਆ। ਪਾਰੋ ਨੇ ਕੰਨੀਆਂ ਤੱਕ ਦੁੱਧ ਦਾ ਡੋਲੂ ਭਰ ਦਿੱਤਾ। ਕੁਲਦੀਪ ਕਹਿੰਦੀ, ਨੀ ਪਾਰੋ, ਆਹ ਮੁੰਡਾ ਕੌਣ ਆ? ਪਾਰੋ ਕਹਿੰਦੀ, ਭੈਣੇ ਇਹ ਆਪਣੇ ਖੇਤੀ ਬੰਨੇ ਦਾ ਕੰਮ ਕਰਦਾ, ਕਈ ਵਾਰੀ ਘਰੇ ਵੀ ਕੰਮ ਕਰਵਾ ਜਾਂਦਾ। ਕੁਲਦੀਪ ਕਹਿੰਦੀ, ਕਿੰਨੀ ਮਿਹਨਤ ਕਰਦਾ ਵਿਚਾਰਾ। ਪਾਰੋ ਕਹਿੰਦੀ, ਭੈਣੇ ਆਪਾਂ ਨੂੰ ਤਾਂ ਮੌਜਾਂ ਹੀ ਆ, ਕੋਈ ਕੰਮ ਨਹੀਂ ਕਰਨਾ ਪੈਂਦਾ। ਕੁਲਦੀਪ ਕਹਿੰਦੀ, ਪਾਰੋ ਹਰ ਕੁੜੀ ਨੂੰ ਸਹੁਰੇ ਘਰ ਵਿੱਚ ਮੇਰੇ ਵਰਗੀ ਮੌਜ ਨਹੀਂ ਮਿਲਦੀ। ਮੇਰੇ ਤਾਂ ਲੱਗਦਾ ਕਰਮ ਚੰਗੇ ਸੀ ਜਿਹਨੂੰ ਇੰਨਾ ਚੰਗਾ ਘਰ ਬਾਰ ਮਿਲਿਆ। ਆਥਣ ਹੋ ਗਿਆ ਸੀ। ਤਾਰਾ ਖੇਤੋਂ ਆ ਗਿਆ ਤੇ ਆਉਣ ਸਾਰ ਪੱਠੇ ਕੁਤਰਨ ਲੱਗ ਪਿਆ। ਨੈਬਾ ਰੁੱਗ ਲਾਈ ਗਿਆ। ਪੱਠੇ ਕੁਤਰਦਿਆਂ ਸਾਰਾ ਮੁੜਕੇ ਨਾਲ ਭਿੱਜ ਗਿਆ ਨਾ, ਪਰ ਸਾਰੇ ਪੱਠੇ ਕੁਤਰ ਕੇ ਹੀ ਉਹਨੇ ਸਾਹ ਲਿਆ। ਸੱਤੇ ਦੇ ਵਿਆਹ ਨੂੰ 3 ਮਹੀਨੇ ਹੋ ਗਏ। ਕੁਲਦੀਪ ਦੀਆਂ ਨਜ਼ਰਾਂ ਤਾਰੇ ਤੇ ਰਹਿੰਦੀਆਂ।
ਅੱਜ ਸੰਦੇਹਾ ਹੀ ਕੁਲਦੀਪ ਉੱਠੀ। ਮੇਲੋ ਕਹਿੰਦੀ, ਕੁੜੇ ਸੌਂ ਜਾਂਦੀ, ਹੋਰ ਬਿੰਦ ਝੱਟ ਕੰਮ ਕਰ ਲਵਾਂਗੇ ਅਸੀਂ ਆਪੇ। ਕੁਲਦੀਪ ਕਹਿੰਦੀ, ਨਾ ਨਾ ਮਾਸੀ, ਕੋਈ ਨਾ ਤੂੰ ਬੈਠ, ਮੈਂ ਆਪੇ ਦੁੱਧ ਰਿੜਕ ਦਊਂ। ਮੇਲੋ ਕਹਿੰਦੀ, ਚੱਲ ਚੰਗਾ ਭਾਈ, ਦੁੱਧ ਰਿੜਕ ਕੇ ਲੱਸੀ ਪਿਆ ਦੀਂ ਸਾਰਿਆਂ ਨੂੰ। ਉਹ ਵਿਚਾਰਾ ਤਾਰਾ ਵੀ ਆਊਗਾ, ਉਹਦਾ ਕੌਲਾ ਪਿਆ ਕੰਧੋਲੀ ਤੇ, ਤੂੰ ਉਹਨੂੰ ਵੀ ਪਾ ਦੇਈਂ ਲੱਸੀ। ਕੁਲਦੀਪ ਕਹਿੰਦੀ, ਚੰਗਾ ਮਾਸੀ, ਜਿਵੇਂ ਤੂੰ ਕਿਹਾ ਉਵੇਂ ਕਰੂੰ। ਤਾਰਾ ਸੰਦੇਹਾ ਆ ਗਿਆ ਤੇ ਆਉਣ ਸਾਰ ਉਹਨੇ ਕੱਖ ਪਾਉਣ ਵਾਲਾ ਟੋਕਰਾ ਚੱਕ ਲਿਆ ਤੇ ਮੱਝਾਂ ਨੂੰ ਪੱਠੇ ਪਾਉਣ ਲੱਗ ਪਿਆ। ਪਸ਼ੂਆਂ ਕੋਲ ਆ ਤਾਰੇ ਨੇ ਮੇਲੋ ਨੂੰ ਆਵਾਜ਼ ਮਾਰੀ, ਬੀਬੀ ਲੱਸੀ ਪਿਆ ਦੋ, ਫਿਰ ਮੈਂ ਜਾਨਾਂ ਖੇਤ ਨੂੰ। ਕੁਲਦੀਪ ਨੇ ਕੰਧੋਲੀ ਤੇ ਪਿਆ ਕੌਲਾ ਚੁੱਕਿਆ ਤੇ ਅੱਧ ਰਿੜਕਿਆ ਹੀ ਉਹਨੂੰ ਕੌਲਾ ਡੱਟ ਦਿੱਤਾ। ਤਾਰਾ ਕਹਿੰਦਾ, ਬੀਬੀ ਘੱਟ ਕਰ ਦੋ। ਕੁਲਦੀਪ ਕਹਿੰਦੀ, ਤਾਰਿਆ ਉਮਰ ਦੀ ਲਿਹਾਜ਼ ਕਰ, ਤੇਰੇ ਹਾਣ ਦੀ ਆਂ, ਤੈਨੂੰ ਮੇਰੇ ਨਾਮ ਨਾਲ ਬੁਲਾਇਆ ਕਰ। ਤਾਰਾ ਕੁਝ ਨਾ ਬੋਲਿਆ ਤੇ ਕੁਲਦੀਪ ਦੀ ਗੱਲ ਵੱਲ ਗੌਰ ਨਾ ਕਰਦਿਆਂ ਬਾਹਰ ਚਲਾ ਗਿਆ। ਚਾਨਣ ਸਿਉਂ ਦੂਜੇ ਭਾਈ ਵੀ ਖੇਤ ਹੀ ਜ਼ਿਆਦਾਤਰ ਰਹਿੰਦੇ, ਘਰ ਦਾ ਚਸਕਾ ਘੱਟ ਹੀ ਰੱਖਦੇ। ਕੁਲਦੀਪ ਨਵੀਂ ਨਵੇਲੀ ਬਹੂ ਹਰ ਰੋਜ਼ ਆਪਣੇ ਚਾਅ ਲਈ ਮੰਜੇ ਤੇ ਪੈਂਦੀ ਤੇ ਪਰ ਉਹਦੇ ਚਾਵਾਂ ਨੂੰ ਪੂਰਾ ਕਰਨ ਵਾਲਾ ਸੱਤਾ ਥੱਕਿਆ ਹੋਣ ਕਰਕੇ ਪਾਸਾ ਕਰ ਸੌਂ ਜਾਂਦਾ। ਸੁਹਾਗ ਰਾਤ ਦੀਆਂ ਦੋ ਰਾਤਾਂ ਸੱਤੇ ਦੀਆਂ ਬਾਹਾਂ ਵਿੱਚ ਲੰਘਾਏ ਪਲ ਉਹ ਹਰ ਰਾਤ ਬਿਤਾਉਣਾ ਚਾਹੁੰਦੀ ਸੀ, ਪਰ ਸੱਤਾ ਸੀ ਕਿ ਉਹਨੂੰ ਕੋਈ ਸਾਰ ਨਹੀਂ ਸੀ ਕੁਲਦੀਪ ਦੀਆਂ ਭਾਵਨਾਵਾਂ ਦੀ। ਕੁਲਦੀਪ ਚਾਹੁੰਦੀ ਕਿ ਸੱਤਾ ਉਹਨੂੰ ਬਾਹਾਂ ਵਿੱਚ ਘੁੱਟ ਲਵੇ, ਪਰ ਜਦੋਂ ਔਰਤ ਨੂੰ ਖੁਸ਼ੀ ਆਪਣਾ ਬੰਦਾ ਨਾ ਦੇਵੇ ਤਾਂ ਹੋਰ ਕਿਸੇ ਵਿੱਚੋਂ ਉਹ ਸਭ ਪ੍ਰਾਪਤ ਕਰਨਾ ਚਾਹੁੰਦੀ ਹੈ। ਕੁਲਦੀਪ ਨੂੰ ਤਾਰਾ ਚੰਗਾ-ਚੰਗਾ ਲੱਗਣ ਲੱਗਿਆ। ਤਾਰੇ ਦਾ ਜੋਸ਼, ਉਹਦੀ ਜਵਾਨੀ ਕੁਲਦੀਪ ਉਹਨੂੰ ਰੱਜ ਕੇ ਹੰਢਾਉਣਾ ਚਾਹੁੰਦੀ ਸੀ। ਤਾਰੇ ਦੀ ਬੁੱਕਲ ਵਿੱਚ ਉਹ ਅਧੂਰੇ ਅਰਮਾਨ ਪੂਰੇ ਕਰਨਾ ਚਾਹੁੰਦੀ ਸੀ। ਤਾਰਾ ਜਦੋਂ ਰੋਟੀ ਖਾਂਦਾ ਤਾਂ ਕੁਲਦੀਪ ਉਹਦੀ ਦਾਲ ਵਾਲੀ ਕੌਲੀ ਮੱਖਣ ਨਾਲ ਡੱਟ ਦਿੰਦੀ, ਚੋਰੀਓਂ ਆਥਣ ਵਾਲੀਆਂ ਰੋਟੀਆਂ ਵੱਧ ਬੰਨ੍ਹ ਦਿੰਦੀ, ਉਹਦੇ ਵਿੱਚ ਵੀ ਵਾਹਵਾ ਸਾਰਾ ਘਿਓ ਪਾ ਦਿੰਦੀ। ਚੜ੍ਹਦੀ ਜਵਾਨੀ ਅੰਨ੍ਹੀ ਨੇ ਉਹਦੇ ਅੰਦਰਲਾ ਡਰ ਕੱਢ ਦਿੱਤਾ ਸੀ। ਪਾਰੋ ਵੀ ਮੁਟਿਆਰ ਹੋ ਰਹੀ ਸੀ। ਇੱਕ ਦਿਨ ਉਹਨੇ ਮਸ਼ਕਰੀ ਵਿੱਚ ਪੁੱਛਿਆ, ਕਿਵੇਂ ਭੈਣ ਮੇਰੀਏ, ਤਾਰੇ ਤੇ ਅੱਖ ਗੱਡੀ ਆ? ਕੁਲਦੀਪ ਕਹਿੰਦੀ, ਨਹੀਂ ਨਹੀਂ ਪਾਰੋ, ਉਹ ਤਾਂ ਮੈਂ ਇਹਨੂੰ ਕਹਿਣਾ ਸੀ ਵੀ ਮੱਝ ਦਾ ਸੰਗਲ ਥੋੜ੍ਹਾ ਰੈਲਾ ਬੰਨ੍ਹਿਆ ਕਰ। ਪਾਰੋ ਕਹਿੰਦੀ, ਭੈਣੇ ਮੈਨੂੰ ਤਾਂ ਕੁਝ ਹੋਰ ਲੱਗਦਾ। ਕੁਲਦੀਪ ਕਹਿੰਦੀ, ਉਹ ਨਹੀਂ ਪਾਰੋ, ਗੱਲ ਤੂੰ ਦੱਸ ਕੀ, ਚੱਲ ਤੂੰ ਦੱਸ ਕੀ ਕਰਦੀ ਆਂ ਅੱਜ, ਆਪਾਂ ਖੇਤ ਚੱਲੀਏ ਗੇੜਾ ਮਾਰਨ? ਤਾਰੇ ਨੂੰ ਕੁਲਦੀਪ ਦੀਆਂ ਹਰਕਤਾਂ ਨੇ ਤੰਗ ਕਰ ਛੱਡਿਆ ਸੀ। ਕੁਲਦੀਪ ਦੀਆਂ ਨਜ਼ਰਾਂ ਤਾਰੇ ਤੇ ਹੁੰਦੀਆਂ, ਪਰ ਤਾਰਾ ਨਜ਼ਰ ਅੰਦਾਜ਼ ਕਰ ਦਿੰਦਾ। ਹੁਣ ਉਸਨੇ ਤੜਕੇ ਦੀ ਰੋਟੀ ਵੀ ਮੇਲੋ ਕੇ ਘਰੇ ਖਾਣੀ ਬੰਦ ਕਰ ਦਿੱਤੀ ਸੀ। ਮੇਲੋ ਨੂੰ ਕਹਿ ਉਹ ਖੇਤ ਹੀ ਰੋਟੀ ਲੈ ਜਾਂਦਾ। ਪਾਰੋ ਕਹਿੰਦੀ, ਭੈਣੇ ਅੱਗੇ ਤਾਂ ਕਦੇ ਤਾਰਾ ਬਾਈ ਨੇ ਇਉਂ ਕੀਤਾ ਨਹੀਂ ਵੀ ਖੇਤ ਹੀ ਖਾਵੇ ਰੋਟੀ, ਪਰ ਹੁਣ ਉਹ ਕਿਵੇਂ ਖੇਤ ਲਿਜਾਣ ਲੱਗ ਪਿਆ? ਕੁਲਦੀਪ ਕਹਿੰਦੀ, ਨਹੀਂ ਪਤਾ, ਇਹਨੂੰ ਕੀ ਪਹਿਰਿਆ। ਪਾਰੋ ਕਹਿੰਦੀ, ਭੈਣੇ ਤੂੰ ਵੀ ਇਹਨੂੰ ਬਾਹਲਾ ਤੰਗ ਨਾ ਕਰਿਆ ਕਰ, ਇਹਦੇ ਵੱਲ ਵੇਖਦੀ ਰਹਿਨੀ ਆ, ਉਹ ਸੰਗ ਜਿਹੀ ਮੰਨਦਾ ਵਾ। ਕੁਲਦੀਪ ਕਹਿੰਦੀ, ਹੋਰ ਕੀ ਕਰਾਂ ਮੈਂ? ਪਾਰੋ ਦਿਲ ਨੂੰ ਜੱਚ ਗਿਆ। ਪਾਰੋ ਕਹਿੰਦੀ, ਆਹੋ ਮੈਂ ਵੇਖ ਲਿਆ ਸੀ ਤੈਨੂੰ, ਉਦਣ ਖੇਤ ਗਈਆਂ ਸੀ ਜਿੱਦਣ, ਬੇਰ ਤੋੜਦੀ ਤੋੜਦੀ ਕਿਵੇਂ ਟਪੂਸੀਆਂ ਮਾਰਦੀ ਸੀ ਵੀ ਤਾਰਾ ਮੇਰੇ ਵੱਲ ਝਾਕੇ। ਕੁਲਦੀਪ ਕਹਿੰਦੀ, ਹੈਂ ਤਾਂ ਉਹ ਵੀ ਝਾਕਦਾ ਵੇਖਿਆ, ਕਿਵੇਂ ਭੱਜ ਕੇ ਆ ਕੇ ਉਹਨੇ ਟੀਸੀ ਵਾਲਾ ਬੇਰ ਵੀ ਲਾਹ ਝੋਲੀ ਵਿੱਚ ਪਾ ਦਿੱਤਾ ਸੀ। ਪਾਰੋ ਕਹਿੰਦੀ, ਨੀ ਭੈਣੇ ਮੈਨੂੰ ਤਾਂ ਡਰ ਜਿਹਾ ਲੱਗਦਾ, ਜੇ ਬਾਪੂ ਨੂੰ ਪਤਾ ਲੱਗ ਗਿਆ ਕੱਖ ਨਹੀਂ ਰਹਿਣਾ ਆਪਣਾ। ਕੁਲਦੀਪ ਕਹਿੰਦੀ, ਨੀ ਐਨਾ ਨਾ ਡਰਿਆ ਕਰ, ਆਪਾਂ ਕਿਹੜਾ ਭੱਜ ਚੱਲੀਆਂ ਕਿਧਰੇ। ਪਾਰੋ ਕਹਿੰਦੀ, ਆਪਾਂ ਨਹੀਂ ਤੂੰ ਹੀ ਆ ਭੈਣੇ। ਕੁਲਦੀਪ ਕਹਿੰਦੀ, ਕੋਈ ਨਾ ਜਵਾਨੀ ਹੁਣ ਤੇਰੇ ਤੇ ਵੀ ਠਾਠਾਂ ਮਾਰਦੀ ਆ ਪਾਰੋ, ਵੇਖੀਂ ਚੱਲ ਤੇਰੀ ਜਵਾਨੀ ਤੇ ਵੀ ਪਹਿਰਾ ਰੱਖਣ ਵਾਲਾ ਛੇਤੀ ਹੀ ਆਊ, ਫਿਰ ਤੂੰ ਵੀ ਮੇਰੇ ਵਾਂਗੂ ਉਹਦੇ ਵਿੱਚੋਂ ਅੱਖ ਨਾ ਕੱਢੀ ਤਾਂ ਮੈਨੂੰ ਕੁਲਦੀਪ ਨਾ ਜਾਣੀਂ। ਪਾਰੋ ਦੀਆਂ ਗੱਲੀਆਂ ਉੱਤੇ ਲਾਲੀ ਛਾ ਗਈ ਤੇ ਅੱਖਾਂ ਵਿੱਚ ਲਾਲੀ ਉਤਰ ਆਈ। ਮੇਲੋ ਕਹਿੰਦੀ, ਨੀ ਕੁੜੇ ਕੁਲਦੀਪ ਗੱਲ ਸੁਣ ਮੇਰੀ। ਕੁਲਦੀਪ ਕਹਿੰਦੀ, ਹਾਂ ਮਾਸੀ ਦੱਸ। ਮੇਲੋ ਕਹਿੰਦੀ, ਕੁੜੇ ਵਿਹਲੀਆਂ ਹੁੰਦੀਆਂ ਤੁਸੀਂ, ਐਂ ਕਰੋ ਚਾਦਰਾਂ ਹੀ ਕੱਢ ਲਿਓ, ਪਿਆ ਮੇਰੇ ਕੋਲ ਕੇਸਮੈਂਟ। ਕੁਲਦੀਪ ਕਹਿੰਦੀ, ਹਾਂ ਮਾਸੀ, ਪਾਰੋ ਵਾਸਤੇ ਮੈਂ ਆਪ ਨਮੂਨੇ ਪਾਊਂ ਸੋਹਣੀ ਕਢਾਈ ਦੇ। ਕੁਲਦੀਪ ਕਿਸੇ ਵੱਲੋਂ ਪਿਆਰ ਦੀ ਗੱਲ ਨੂੰ ਤਾਂਘਦੀ ਰਹਿੰਦੀ, ਪਰ ਸੱਤਾ ਤਾਂ ਉਹਦੇ ਵਿੱਚੋਂ ਮਨ ਹੀ ਮਾਰ ਗਿਆ ਸੀ। ਕੁਲਦੀਪ ਆਪਣੇ ਮਨ ਵਿੱਚ ਦਿਲ ਵਿੱਚ ਤਾਰੇ ਨੂੰ ਆਪਣੇ ਦੁੱਖ ਸੁੱਖ ਦਾ ਭਾਈਵਾਲ ਮੰਨ ਚੁੱਕੀ ਸੀ। ਕਈ ਵਾਰ ਤਾਂ ਤਾਰੇ ਨੂੰ ਵੀ ਤਰਸ ਆ ਜਾਂਦਾ ਕੁਲਦੀਪ ਤੇ। ਉਹ ਜਦੋਂ ਡੂੰਘੀ ਜਿਹੀ ਨਜ਼ਰ ਨਾਲ ਕੁਲਦੀਪ ਨੂੰ ਵੇਖਦਾ ਤਾਂ ਕੁਲਦੀਪ ਦਾ ਚਿਹਰਾ ਇਉਂ ਖਿੜ ਜਾਂਦਾ ਜਿਉਂ ਰੋਹੀ ਵਿੱਚ ਫੁੱਲ ਖਿੜਦੇ ਹੋਣ। ਉਹਦਾ ਅੰਗ ਅੰਗ ਤਾਰੇ ਦੀ ਇੱਕ ਝਾਕਣੀ ਨਾਲ ਨਿਸ਼ਿਆ ਜਾਂਦਾ। ਸਾਰਾ ਦਿਨ ਉਹ ਹੱਸਦੀ ਰਹਿੰਦੀ, ਕਿਸੇ ਜੋਸ਼ ਜਿਹੇ ਵਿੱਚ ਕੰਮ ਕਰਦੀ ਰਹਿੰਦੀ, ਪਰ ਡਰਦੇ ਹੋਏ ਤਾਰੇ ਦੇ ਵਿੱਚ ਇੰਨਾ ਸਾਹਸ ਕਿੱਥੇ ਕਿ ਉਹ ਇੱਕ ਤਕੜੇ ਘਰਾਣੇ ਦੀ ਨੂੰਹ ਨੂੰ ਪਿਆਰ ਕਰਨ ਦੀ ਗੁਸਤਾਖੀ ਕਰਦਾ। ਤਾਰੇ ਨੂੰ ਵੀ ਕੁਲਦੀਪ ਦੀਆਂ ਅੱਖਾਂ ਵਿੱਚ ਪਿਆਰ ਦਿਸਦਾ ਸੀ, ਪਰ ਉਹ ਆਪਣੀਆਂ ਭਾਵਨਾਵਾਂ ਨੂੰ ਕਾਬੂ ਰੱਖਦਾ। ਇੱਕ ਦਿਨ ਚਾਨਣ ਸਿਉਂ ਮੰਡੀਓਂ ਆਇਆ ਤੇ ਮੇਲੋ ਨੂੰ ਆਪਣੇ ਕੋਲ ਬੁਲਾ ਕਹਿਣ ਲੱਗਿਆ, ਮੈਂ ਕਿਹਾ ਸਾਰੀਆਂ ਬਹੂਆਂ ਦੇ ਨਿੱਕੇ ਨਿਆਣੇ ਹੋ ਗਏ, ਆਹ ਆਪਣੇ ਸੱਤੇ ਦੀ ਨੀ ਸੁਣੀ ਖ਼ਬਰਸਾਰ। ਮੇਲੋ ਕਹਿੰਦੀ, ਮੈਂ ਵੀ ਸੋਚਦੀ ਆਂ, ਪਰ ਕੁਲਦੀਪ ਨੂੰ ਵੇਖ ਲੱਗਦਾ ਨਿਉ, ਮੈਂ ਪੁੱਛ ਵੀ ਲਊਂ। ਚਾਨਣ, ਤੂੰ ਪੁੱਛਣ ਨੂੰ ਰਹਿਣ ਦੇ, ਸੱਤਾ ਸਾਰੀ ਦਿਹਾੜੀ ਕੰਮ ਹੀ ਕਰਦਾ ਰਹਿੰਦਾ, ਰਾਤ ਨੂੰ ਥੱਕ ਜਾਂਦਾ ਹੋਊ। ਕੁਲਦੀਪ ਨੂੰ ਬੁਲਾਉਣ ਦਾ ਕਿੱਥੇ ਟੈਮ ਹੁੰਦਾ ਹੋਊ ਇਹਨੂੰ।
ਮੇਲੋ ਕਹਿੰਦੀ, ਫਿਰ ਮੇਰੀ ਸੁਣੋ, ਆਪਾਂ 2-4 ਦਿਨ ਆਪਣੀ ਰੱਜੋ ਕੋਲ ਲਾ ਆਉਂਦੇ ਆਂ ਸਾਰਾ ਟੱਬਰ। ਉਹ ਵੇਖ ਲੈ ਕਦੋਂ ਦੀ ਕਹਿੰਦੀ ਆ ਵੀ ਆਉਂਦੇ ਨਹੀਂ, ਨਾਲੇ ਲਾਂਭਾ ਲੈ ਜੂ, ਨਾਲੇ ਇਹ ਦੋਹੇ ਜੀ ਘਰੇ ਰਹਿਣਗੇ। ਚਾਨਣ ਕਹਿੰਦਾ, ਆ ਤੇਰੀ ਗੱਲ ਠੀਕ ਐ, ਚੱਲ ਮੈਂ ਕਹਿਣਾ ਫਿਰ ਸਾਰਿਆਂ ਨੂੰ। ਚਾਨਣ ਨੇ ਸੱਤੇ ਨੂੰ ਕਿਹਾ, ਉਹ ਸੱਤਿਆ ਭਾਈ, ਅਸੀਂ ਚੱਲੇ ਆਂ ਤੇਰੀ ਭੈਣ ਰੱਜੋ ਕੋਲ, ਸਾਰਾ ਲਾਣਾ ਬਾਣਾ, ਤੂੰ ਤੇ ਕੁਲਦੀਪ ਰਹੋ ਘਰੇ, ਨਾਲੇ ਤੂੰ ਘਰੇ ਬਾਹਰ ਪੈਰ ਨਹੀਂ ਪਾਉਣਾ, ਠੀਕ ਐ? ਖੇਤ ਆਪੇ ਆਪਣਾ ਤਾਰਾ ਹੈਗਾ ਸਾਂਭ ਲੂ, ਪਰ ਤੂੰ ਨਹੀਂ ਜਾਣਾ ਖੇਤ ਬੰਨੇ। ਸੱਤਾ ਵੀ ਖੁਸ਼ ਹੋ ਗਿਆ, ਠੀਕ ਹੈ ਬਾਈ, ਤੁਸੀਂ ਜਾਓ, ਪਰ ਛੇਤੀ ਮੁੜ ਆਇਓ, ਕਿਤੇ ਉੱਥੇ ਘਰ ਪਾ ਬਹਿ ਜਾਇਓ। ਚਾਨਣ ਸਾਰੇ ਟੱਬਰ ਨੂੰ ਲੈ ਕੇ ਗੱਡੇ ਵਿੱਚ ਬਹਾ ਤੜਕੇ ਸੰਦੇਹਾ ਹੀ ਰੱਜੋ ਕੇ ਪਿੰਡ ਨੂੰ ਚਲੇ ਗਏ। ਕੁਲਦੀਪ ਖੁਸ਼ ਸੀ, ਪਰ ਪਤਾ ਨਹੀਂ ਕਿਹੜੀ ਗੱਲੋਂ। ਦੁਪਹਿਰ ਕੁ ਵੇਲੇ ਸੱਤੇ ਨੇ ਕੁਲਦੀਪ ਨੂੰ ਕਿਹਾ ਕਿ ਮੈਂ ਖੇਤ ਚੱਲਿਆ, ਥੋੜ੍ਹਾ ਕੰਮ ਹੈ, ਤੂੰ ਬੂਹਾ ਭੇੜ ਲਾ। ਕੁਲਦੀਪ ਨੇ ਤਾਂ ਕੀ ਕਹਿਣਾ ਸੀ, ਉਹ ਚੁੱਪ ਕਰ ਗਈ ਤੇ ਸੋਚਣ ਲੱਗੀ। ਦੁਪਹਿਰਾਂ ਢਲ ਗਈਆਂ ਸਨ, ਪਰ ਸੱਤਾ ਅਜੇ ਤੱਕ ਘਰ ਨਹੀਂ ਸੀ ਬੌੜਿਆ। ਕੁਲਦੀਪ ਨੂੰ ਸੱਤੇ ਦੇ ਘਰ ਆਉਣ ਦੀ ਬਹੁਤੀ ਉਡੀਕ ਵੀ ਨਹੀਂ ਸੀ। ਐਨੇ ਨੂੰ ਤਾਰਾ ਖੇਤੋਂ ਪੱਠੇ ਲੈ ਕੇ ਆ ਗਿਆ ਸੀ। ਆਉਣ ਸਾਰ ਤਾਰੇ ਨੇ ਪੱਠੇ ਗੱਡੇ ਵਿੱਚੋਂ ਲਾਹੇ ਤੇ ਕੁਤਰਨ ਲੱਗ ਗਿਆ। ਤਾਰੇ ਨੂੰ ਆਪ ਹੀ ਰੁੱਗ ਲਾ ਕੁੱਟਦਾ ਵੇਖ ਕੁਲਦੀਪ ਨੇ ਕਿਹਾ, ਮੈਂ ਲਾਵਾਂ ਰੁੱਗ? ਤਾਰਾ ਕਹਿੰਦਾ, ਨਹੀਂ ਨਹੀਂ ਜੀ, ਮੈਂ ਆਪੇ ਕਰ ਲਊਂ। ਕੁਲਦੀਪ ਨੇ ਉਹਦੀ ਗੱਲ ਅਣਸੁਣੀ ਕੀਤੀ ਤੇ ਰੁੱਗ ਲਾਉਣ ਲੱਗ ਪਈ। ਕਹਿੰਦੀ, ਤਾਰੇ, ਸੱਤਾ ਕਿੱਥੇ ਗਿਆ? ਤਾਰਾ ਕਹਿੰਦਾ, ਉਹ ਤਾਂ ਖੇਤ ਹੀ ਐ, ਠਹਿਰ ਕੇ ਆਉਣਗੇ, ਹਜੇ ਤਾਂ ਬਾਈ ਦੇ ਬੇਲੀ ਬੈਠੇ ਆ। ਕੁਲਦੀਪ ਕਹਿੰਦੀ, ਇਹਨੂੰ ਔਤਰੇ ਨੂੰ ਰੰਨ ਦੀ ਸਾਰ ਨਹੀਂ, ਬੈਠਾ ਉੱਥੇ ਮੁੰਡਿਆਂ ਨੂੰ ਰੰਨ ਬਣਾਈ। ਤਾਰਾ ਕਹਿੰਦਾ, ਗੁੱਸਾ ਕਿਉਂ ਕਰਦੇ ਹੋ, ਆ ਜਾਣਗੇ ਬਾਈ ਜੀ। ਕੁਲਦੀਪ ਕਹਿੰਦੀ, ਕੁਲਦੀਪ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ, ਤਾਰਿਆ, ਤੈਨੂੰ ਕੀ ਪਤਾ ਮੇਰੇ ਮੂੰਹੋਂ ਗਾਲਾਂ ਕਿਉਂ ਨਿਕਲਦੀਆਂ। ਜਦੋਂ ਨਵੀਂ ਵਿਆਹੀ ਦੀ ਚੜ੍ਹੀ ਜਵਾਨੀ ਮਿੱਟੀ ਵਿੱਚ ਰੁਲਦੀ ਹੋਵੇ ਤਾਂ ਮੂੰਹੋਂ ਬਦ ਅਸੀਸਾਂ ਹੀ ਨਿਕਲਦੀਆਂ। ਤਾਰਾ ਕਹਿੰਦਾ, ਤੁਹਾਡੀ ਬਣਦੀ ਨਹੀਂ ਆਪਸ ਵਿੱਚ? ਕੁਲਦੀਪ ਕਹਿੰਦੀ, ਜੇ ਬਣਦੀ ਹੁੰਦੀ ਤਾਰਿਆ ਤਾਂ ਮੈਂ ਲੋਹੜਿਆਂ ਦਾ ਭਰਿਆ ਹੋਇਆ ਦਿਲ ਵਿੱਚ ਪਿਆਰ ਤੇਰੇ ਤੋਂ ਨਿਛਾਵਰ ਨਾ ਕਰਦੀ। ਤਾਰਾ ਕਹਿੰਦਾ, ਆਏਂ ਨਾ ਕਹਿ, ਮੈਂ ਗਰੀਬ ਬੰਦਾ, ਜੇ ਇੱਕ ਵਾਰੀ ਵੀ ਸਰਦਾਰਾਂ ਨੂੰ ਪਤਾ ਲੱਗ ਗਿਆ ਤਾਂ ਘਰੋਂ ਹੀ ਨਹੀਂ ਪਿੰਡ ਦੀ ਜੂਹ ਟਪਾ ਕੇ ਆਉਣਗੇ ਮੈਨੂੰ। ਕੁਲਦੀਪ ਕਹਿੰਦੀ, ਤਾਰਿਆ, ਮੈਨੂੰ ਬਸ ਤੇਰੇ ਮਿੱਠੇ ਬੋਲਾਂ ਦਾ ਸਹਾਰਾ ਚਾਹੀਦਾ, ਹੋਰ ਮੈਂ ਕੁਝ ਨਹੀਂ ਮੰਗਦੀ ਤੇਰੇ ਤੋਂ। ਤਾਰੇ ਨੂੰ ਕੁਲਦੀਪ ਤੇ ਤਰਸ ਆ ਗਿਆ ਤੇ ਉਹਨੇ ਥੋੜ੍ਹਾ ਹੱਸ ਦਿੱਤਾ। ਕੁਲਦੀਪ ਤਾਂ ਇਉਂ ਖੁਸ਼ ਹੋਈ ਜਿਵੇਂ ਜ਼ਿੰਦਗੀ ਦੀ ਕੋਈ ਅਣਮੁੱਲੀ ਚੀਜ਼ ਉਹਦੀ ਝੋਲੀ ਆਣ ਡਿੱਗੀ ਹੋਵੇ। ਤਾਰਾ ਵੀ ਆਪਦੀ ਹੈਸੀਅਤ ਤੋਂ ਬਾਹਰ ਨਹੀਂ ਸੀ ਹੋਇਆ, ਜਿਵੇਂ ਉਹ ਪਹਿਲਾਂ ਕੰਮ ਕਰਦਾ ਸੀ ਉਵੇਂ ਹੀ ਕਰ ਰਿਹਾ ਸੀ। ਕੁਲਦੀਪ ਚੌਂਕੇ ਦਾ ਕੰਮ ਨਿਬੇੜਨ ਲੱਗੀ, ਤਾਰਾ ਧਾਰਾਂ ਕੱਢ ਰਿਹਾ ਸੀ। ਕੁਲਦੀਪ ਨੂੰ ਖੁਸ਼ ਵੇਖ ਉਹ ਸੋਚ ਰਿਹਾ ਸੀ, ਚੱਲ ਜੇ ਕਿਸੇ ਨੂੰ ਮੇਰੇ ਤੱਕਣ ਨਾਲ ਹੀ ਖੁਸ਼ੀ ਮਿਲਦੀ ਐ ਤਾਂ ਕਿੱਡੀ ਕੁ ਵੱਡੀ ਗੱਲ ਐ। ਕੁਲਦੀਪ ਨੇ ਰੋਟੀ ਬੰਨ੍ਹ ਤਾਰੇ ਦੀ ਦੁੱਧ ਦਾ ਡੋਲੂ ਭਰਤਾ। ਤਾਰਾ ਜਾਣ ਲੱਗਿਆ ਤਾਂ ਕੁਲਦੀਪ ਨੇ ਆਵਾਜ਼ ਮਾਰੀ, ਤਾਰੇ, ਗੱਲ ਸੁਣੀਂ। ਤਾਰੇ, ਆਹ ਕੁਲਦੀਪ ਨੇ ਇੱਕ ਡੋਲੂ ਹੋਰ ਘਿਓ ਦਾ ਭਰ ਕੇ ਦਿੱਤਾ, ਲੈ ਜਾ। ਸਾਰੇ ਭਾਂਡੇ ਤੜਕੇ ਫੜਾ ਦੇਵੀਂ, ਠੀਕ ਐ? ਤਾਰੇ ਨੇ ਨਾਂਹ ਨੁੱਕਰ ਕੀਤੀ, ਪਰ ਕੁਲਦੀਪ ਨੇ ਵਾਸਤਾ ਪਾਇਆ, ਉਹ ਡੋਲੂ ਚੱਕ ਘਰ ਨੂੰ ਤੁਰ ਗਿਆ। ਤਾਰੇ ਚੜ੍ਹਦੇ ਹੀ ਸੱਤਾ ਵੀ ਘਰ ਆ ਗਿਆ। ਕੁਲਦੀਪ ਕਹਿੰਦੀ, ਰੋਟੀ ਲਿਆਵਾਂ? ਸੱਤਾ ਕਹਿੰਦਾ, ਰੋਟੀ ਤਾਂ ਖਾ ਕੇ ਆਇਆ ਮੈਂ, ਤੂੰ ਖਾ ਲਈਂ। ਕੁਲਦੀਪ ਕਹਿੰਦੀ, ਹਜੇ ਤਾਂ ਨਹੀਂ ਖਾਧੀ, ਕੰਮ ਨਿਬੇੜ ਕੇ ਹਟੀ ਆਂ ਹਜੇ ਤਾਂ। ਸੱਤਾ ਕਹਿੰਦਾ, ਤੂੰ ਜਿੰਨਾ ਹੁੰਦਾ ਕਰ ਲਿਆ ਕਰ, ਬਾਕੀ ਤਾਰਾ ਕਰ ਦਿਆ ਕਰੂਗਾ। ਕੁਲਦੀਪ ਕਹਿੰਦੀ, ਠੀਕ ਐ। ਸੱਤਾ ਕਹਿੰਦਾ, ਨੀਂਦ ਜਿਹੀ ਆਈ ਜਾਂਦੀ ਆ, ਬਿਸਤਰਾ ਵਿਛਾ ਦੇ। ਕੁਲਦੀਪ ਕਹਿੰਦੀ, ਵਿਛਿਆ ਪਿਆ ਤੇਰਾ ਬਿਸਤਰਾ, ਪੈ ਜਾ, ਨਾਲੇ ਦੁੱਧ ਤਾਂ ਪੀਏਂਗਾ ਤੂੰ? ਸੱਤਾ ਕਹਿੰਦਾ, ਹਾਂ ਪੀ ਲਾਂਗੇ, ਚੱਲ ਹੁਣ ਤੂੰ ਵੀ ਸੌਂ ਜਾ। ਸੱਤਾ ਪੈ ਗਿਆ, ਪਰ ਉਹਨੂੰ ਨੀਂਦ ਨਹੀਂ ਸੀ ਆ ਰਹੀ। ਸੱਤੇ ਨੂੰ ਕੁਲਦੀਪ ਨੇ ਪੁੱਛਿਆ, ਤੈਨੂੰ ਬੇਚੈਨੀ ਵਿੱਚ ਪਈ ਕੀ ਗੱਲ ਹੋ ਗਈ, ਨੀਂਦ ਨਹੀਂ ਆਈ ਜਾਂਦੀ? ਸੱਤਾ ਕਹਿੰਦਾ, ਤੈਨੂੰ ਕੀ ਦੱਸਾਂ ਹੁਣ, ਤੇਰੇ ਮਨ ਵਿੱਚ ਮੇਰੇ ਲਈ ਨਫ਼ਰਤ ਪੈਦਾ ਹੋ ਗਈ ਹੋਊ, ਪਰ ਤੂੰ ਨਹੀਂ ਜਾਣਦੀ ਕੁਲਦੀਪ ਮੇਰੀ ਮਜਬੂਰੀ ਨੂੰ। ਕੁਲਦੀਪ ਕਹਿੰਦੀ, ਇਹੋ ਜਿਹੀ ਕਿਹੜੀ ਮਜਬੂਰੀ ਹੈ ਜਿਹੜੀ ਤੈਨੂੰ ਮੇਰੇ ਨਾਲ ਸੌਣ ਵੀ ਨਹੀਂ ਦਿੰਦੀ? ਸੱਤਾ ਕਹਿੰਦਾ, ਤੇਰੇ ਕੋਲੋਂ ਮੈਂ ਕੋਈ ਲੁਕੋ ਨਹੀਂ ਰੱਖਣਾ ਚਾਹੁੰਦਾ ਕੁਲਦੀਪ। ਲੰਬੜਾਂ ਦੀ ਕੁੜੀ ਸੀ ਜੀਤੋ। ਅੱਜ ਤੋਂ 3 ਸਾਲ ਪਹਿਲਾਂ ਦੀ ਗੱਲ ਹੈ, ਜਦੋਂ ਵੀ ਮੈਂ ਖੇਤ ਜਾਂਦਾ ਉਹ ਮੂਹਰੇ ਖੜ੍ਹੀ ਹੁੰਦੀ। ਜਦੋਂ ਵੀ ਕਿਤੇ ਮੇਲਾ ਹੁੰਦਾ ਉਹ ਤਾਰੇ ਹੱਥ ਸੁਨੇਹਾ ਭੇਜ ਦਿੰਦੀ ਆਉਣ ਵਾਸਤੇ। ਮੈਂ ਨਾ ਚਾਹੁੰਦਾ ਵੀ ਉੱਥੇ ਪਹੁੰਚ ਜਾਂਦਾ। ਇਹੋ ਜਿਹੀ ਪਤਾ ਨਹੀਂ ਕੀ ਖਿੱਚ ਸੀ ਉਹਦੇ ਵਿੱਚ। ਜੀਤੋ ਨੇ ਬਹੁਤ ਤਰਲੇ ਕੱਢੇ ਕਿ ਮੈਂ ਉਹਨੂੰ ਕਿਤੇ ਮਿਲਾਂ, ਪਰ ਸ਼ਾਇਦ ਤੈਨੂੰ ਪਤਾ ਨਹੀਂ ਕਿ ਆਪਣਾ ਤੇ ਲੰਬੜਾਂ ਦਾ ਇੱਟ ਕੁੱਤੇ ਦਾ ਵੈਰ ਆ। ਮੈਂ ਲੜਾਈ ਕਰਨੀਓਂ ਡਰਦਾ ਜੀਤੋ ਤੋਂ ਪਾਸਾ ਪੱਟਦਾ, ਪਰ ਉਹ ਮਾਂ ਦੀ ਧੀ ਆਪਦੀ ਜਿੱਦ ਤੋਂ ਨਾ ਹਾਰੀ। ਇੱਕ ਦਿਨ ਬਾਈ ਚਾਨਣ ਪਾਣੀ ਲਾਈ ਜਾਵੇ, ਮੈਂ ਖੜ੍ਹਾ ਪਰਲੇ ਪਾਸੇ ਖੂਹ ਦੀਆਂ ਟਿੰਡਾਂ ਠੀਕ ਕਰੀ ਜਾਵਾਂ। ਉਹਨੇ ਐਨੀ ਦਲੇਰੀ ਵਿਖਾਈ ਕਿ ਉਹ ਬਾਈ ਚਾਨਣ ਕੋਲ ਪਹੁੰਚ ਗਈ। ਬਾਈ ਕੋਲ ਉਹਨੇ ਗੰਨਿਆਂ ਦਾ ਬਹਾਨਾ ਲਾਇਆ, ਅਖੇ ਬਾਈ ਗੰਨੇ ਦੇਈਂ ਚੂਪਣੇ ਆ। ਬਾਈ ਨੇ ਕਿਹਾ ਕਿ ਗੰਨੇ ਆ ਥੋਡੇ ਵੀ ਹੈਗੇ ਆ ਬਾਈ, ਜੀਤੋ ਨੇ ਜਵਾਬ ਦਿੱਤਾ। ਬਾਈ ਥੋਡੇ ਵਾਹਣ ਦੇ ਬਾਹਲੇ ਮਿੱਠੇ ਗੰਨੇ ਆ। ਬਾਈ ਨੇ ਗੰਨਾ ਤੋੜ ਉਹਨੂੰ ਫੜਾ ਦਿੱਤਾ ਤੇ ਸ਼ਾਇਦ ਉਹ ਬਾਈ ਨੂੰ ਬੁਲਾਉਣਾ ਤੇ ਸਾਡੇ ਵਾਹਣ ਵਿੱਚ ਪੈਰ ਪਾਉਣ ਵਾਲੀ ਗੱਲ ਨੂੰ ਆਪਦੀ ਪਹਿਲੀ ਜਿੱਤ ਸਮਝਦੀ ਸੀ। ਕੁਲਦੀਪ ਕਹਿੰਦੀ, ਫਿਰ ਕੀ ਹੋਇਆ? ਸੱਤਾ ਕਹਿੰਦਾ, ਗੱਲ ਸੁਣੀ ਚੱਲ ਕੁਲਦੀਪ, ਵਿੱਚ ਨਾ ਬੋਲੀਂ। ਜਦੋਂ ਉਹ ਹਰ ਰੋਜ਼ ਇਹੀ ਇਉਂ ਗੇੜੇ ਮਾਰਨ ਲੱਗੀ, ਫਿਰ ਮੈਂ ਵੀ ਆਪਦੇ ਮਰਦਪੁਣੇ ਤੇ ਹੰਕਾਰ ਕਰ ਗਿਆ। ਸੋਚਦਾ, ਲੱਖ ਲਾਹਨਤ ਮੇਰੇ ਮਰਦਪੁਣੇ ਤੇ, ਜਿਹੜਾ ਕੋਲ ਆਏ ਸ਼ਿਕਾਰ ਨੂੰ ਭਜਾ ਰਿਹਾ। ਮੈਂ ਵੀ ਤਾਰੇ ਹੱਥ ਸੁਨੇਹਾ ਭੇਜ ਦਿੱਤਾ ਕਿ ਕੱਲ੍ਹ ਦਿਨ ਦੇ ਛਪਾਅ ਗੰਨਿਆਂ ਵਾਲੇ ਵਾਹਣ ਵਿੱਚ ਆਜੇ।
ਬਾਕੀ ਕਹਾਣੀ ਕੱਲ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ 'ਚ ਆਪਣੇ ਵਿਚਾਰ ਜ਼ਰੂਰ ਦੱਸ ਕੇ ਜਾਣਾ ਜੀ। ਵੀਡੀਓ ਦੇ ਅਗਲੇ ਭਾਗ ਦਾ ਵੀ ਜ਼ਰੂਰ ਇੰਤਜ਼ਾਰ ਕਰਨਾ ਤੇ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।